ਪੰਜਾਬ ਦੇ ਸਿੰਘਾਂ ਸੂਰਮਿਆਂ ਬਾਰੇ ਇੱਕ ਵਿਦਵਾਨ ਨੇ ਦੋ ਲਾਈਨਾਂ ਲਿਖੀਆਂ ਨੇ, ਜ਼ਰੂਰ ਕਹਿਣਾ ਚਾਹਾਂਗਾ। ਆਹ ਅੱਖੀਆਂ ਸਿੱਖ ਦੀਆਂ, ਉਹ ਅੱਖੀਆਂ ਸਿੱਖ ਦੀਆਂ ਝੁਕਣ ਲਈ ਨਹੀਂ ਬਣੀਆਂ। ਆਹ ਅੱਖੀਆਂ ਸਿੱਖ ਦੀਆਂ ਝੁਕਣ ਲਈ ਨਹੀਂ ਬਣੀਆਂ, ਇਹ ਤਾਂ ਬਣੀਆਂ ਸ਼ਹੀਦੀ ਖੁਮਾਰੀਆਂ ਲਈ। ਉਹ ਦੋ ਗੱਲਾਂ ਲਈ ਸਿੱਖ ਦਾ ਸਿਰ ਬਣਿਆ, ਜਾਂ ਆਰੀਆਂ ਲਈ ਤੇ ਜਾਂ ਸਰਦਾਰੀਆਂ ਲਈ। ਸਿੱਖ ਕਦੇ ਡਰਦਾ ਨਹੀਂ, ਕਦੇ ਝੁਕਦਾ ਨਹੀਂ, ਜ਼ੁਲਮ ਅੱਗੇ ਕਦੇ ਵੀ ਗੋਡੇ ਨਹੀਂ ਟੇਕਦਾ। ਸੋ ਅਗਲੀ ਕਵਿਤਾ ਕਹਿਣ ਲੱਗਿਆ, ਬਾਜਾਂ ਵਾਲੇ ਸਤਿਗੁਰੂ ਦੇ ਵੱਡੇ ਕਾਰਨਾਮੇ ਜਿਹੜੇ ਕਿ ਦੁਨੀਆ ਨੂੰ ਸੁਣ ਕੇ ਦੰਗ ਰਹਿ ਜਾਂਦੇ ਨੇ ਦੁਨੀਆ ਦੇ ਲੋਕ, ਕਿਉਂਕਿ ਸ਼ਾਇਰ ਨੇ ਮੇਰੇ ਕਲਗੀ ਵਾਲੇ ਪਾਤਸ਼ਾਹ ਦੀ ਵਡਿਆਈ ਦੇ ਵਿੱਚ ਦੋ ਲਾਈਨਾਂ ਲਿਖੀਆਂ ਨੇ। ਕੀ ਕਹਿੰਦਾ? जब गोविंद सिंह तेरी बात कहूं, जब गोविंद सिंह तेरी बात कहूं, जो तुमने पर उपकार किए, एक खालसा खालस पंथ सजा, जातों के भेद निकाल दिए। एक तेग के बेटे तेग पकड़, एक तेग के बेटे तेग पकड़, जुल्मों के काठ जंजाल दिए। इस मुल्क वतन की खिदमत में कहीं बाप दिया, कहीं बाल दिए। ਆਓ ਮੇਰੇ ਬਾਜਾਂ ਵਾਲੇ ਸਤਿਗੁਰੂ ਦੀ ਵਡਿਆਈ ਅਤੇ ਸੋਭਾ ਵਿੱਚ dhadi jtha ਦੋ ਬੋਲ ਇਸ ਤਰ੍ਹਾਂ ਕਹਿ ਰਿਹਾ ਜੀ।